ਸਿੰਘ ਆ ਜੀ।
ਜੀ।
ਮੈਂ ਪੰਜਾਬ ਸੈਕਟਰੀ ਰਿਟਾਇਰ ਹੋਇਆ। ਮੇਰੇ ਬੇਟੇ ਨੂੰ ਫੋਨ ਆਇਆ ਵੀ ਸਾਡੇ ਬੰਦੇ ਗਲ ਪੈ ਗਏ, ਸਾਡੇ ਆਪਣੇ ਚਾਚੇ ਦਾ ਮੁੰਡੇ ਦਾ ਆਪਣੀ ਘਰ ਦੀ ਨੂੰ ਚੜਾਉਣ ਗਿਆ ਸੀ ਲਾਈਟਾਂ ਵਾਲੇ ਮੋੜ 'ਚ। ਇਹ ਗਏ, ਮੈਂ ਮਗਰੋਂ ਫੋਨ ਕੀਤਾ, ਆਂਦਾ ਉਹ ਚੱਲ ਗਏ ਉੱਥੇ, ਆ ਨਹੀਂ ਤੁਰਨ ਲੱਗੇ। ਇੰਨੀ ਗੱਲ ਸੁਣੀ ਵੀ ਅਸੀਂ ਤੁਰਨ ਲੱਗੇ, ਸਾਨੂੰ ਕੋਈ ਪਤਾ ਨਹੀਂ, ਚੁੱਪ ਰਹਿ ਗਏ। ਇਹ ਪੁਲਿਸ ਆਈ ਨਾਲ, ਪੁਲਿਸ ਦੇ ਵੱਲੋਂ ਹੋ ਕੇ ਆਣ ਕੇ ਉਹਨਾਂ ਨੇ ਗੋਲੀਆਂ ਮਾਰ ਮਾਰ ਕੇ
ਮਾਰ
ਦੋ ਬੰਦੇ ਸਾਡੇ ਮੌਕੇ ਤੇ ਮਾਰਤੇ।
ਹੂੰ।
ਫਿਰ ਇਹਨਾਂ ਨੂੰ ਗੁੱਸਾ ਚੜਿਆ।
ਅੱਛਾ।
ਮੈਨੂੰ ਨਹੀਂ ਪਤਾ ਕਿਹੜੇ ਨੇ, ਮੁੜ ਕੇ ਕੀ ਹੋਇਆ। ਇਹਨਾਂ ਨੇ ਚਾਲੀ ਪੰਜਾਹ ਬੰਦੇ ਪਿੰਡ ਚੋਂ, ਠੱਠੀ ਸਾਰੀ ਖੜੀ ਸੀ,
ਹੂੰ।
ਹੋਰ ਵੀ ਬਾਹਰੋਂ ਬੰਦੇ ਬੜੇ ਸੱਦੇ ਸੀ। ਸੱਦ ਕੇ ਤੇ ਇਹਨਾਂ ਲਾਈਟਾਂ ਵਾਲੇ ਮੋੜ 'ਚ ਮੇਰਾ ਪੁੱਤ ਮਾਰਤਾ, ਮੇਰੇ ਚਾਚੇ ਦਾ ਪੁੱਤ ਮਾਰਤਾ। ਛਿਆਂ ਸੱਤਾਂ ਦੇ ਗੋਲੀਆਂ ਮੁੰਡਾ ਦੀਪ ਹਸਪਤਾਲ ਪਏ ਆ, ਛਿਆਂ ਸੱਤਾਂ ਬੰਦਿਆਂ ਦੇ ਗੋਲੀਆਂ ਹੋਰ ਲੱਗੀਆਂ ਵਾ ਘੱਟੋ ਘੱਟ। ਇੱਕ ਤਰਸੇਮ ਸਿੰਘ, ਇੱਕ ਕੁਲਵਿੰਦਰ ਸਿੰਘ, ਗੁਰਪ੍ਰੀਤ ਸਿੰਘ,
ਇੱਕ ਲਵਿੰਦਰ, ਨਿਸ਼ਾਨ ਸਿੰਘ,
ਨਿਸ਼ਾਨ ਸਿੰਘ, ਇੱਕ ਇੱਕ ਦੋ ਹੋਰ ਮੈਨੂੰ ਨਾ ਕਿੰਨਿਆਂ ਦੇ।
ਦੂਜਿਆਂ ਦਾ ਕੀ ਨਾਂ ਕੀ ਨਾਂ ਉਹਨਾਂ ਦਾ?
ਕੀ ਚਾਹੁੰਦੇ? ਸਾਨੂੰ ਇਨਸਾਫ ਕਿਸੇ ਨੇ ਦੇਣਾ ਹੀ ਨਹੀਂ ਤੇ ਸਾਨੂੰ ਤੇ ਅਠਾਰਾਂ ਦੇ ਸਾਡੇ ਤੇ ਨਜਾਇਜ਼ ਛੱਬੀਆਂ ਦੇ ਪਰਚੇ ਇਸ ਬੰਦੇ ਨੇ ਕਰਾਏ। ਸਿਆਸਤ ਦੇ ਸਿਆਸਤ ਦੇ ਤੇ ਕਰਕੇ ਸਾਡਾ ਬੇੜਾ ਗਰਕ ਕਰਤਾ। ਪਿੰਡ 'ਚ ਇੱਕ ਨਹੀਂ ਕੋਈ ਇਨਕੁਆਰੀ ਕਰਨ ਵਾਲਾ ਹੀ ਕੋਈ ਨਹੀਂ। ਪਿੰਡ 'ਚ ਕਿੰਨੇ ਵਾਰੀ ਮਤਲਬ ਇੱਥੇ ਬੰਦੇ ਜਿਹੜੇ ਆ ਪਰਚੇ ਦਰਖਾਸਤ ਦਿੰਦੇ ਰਹੇ, ਸਾਡੇ ਪਿੰਡ ਕਿਸੇ ਦੀ ਕਦੀ ਸੁਣਵਾਈ ਨਹੀਂ ਹੋਈ। ਇਹ ਫੋਨ ਕਰੇ ਤੇ ਸਾਰੇ ਦੌੜੇ ਆ ਜਾਣਗੇ, ਹੋਰ ਸਾਰਾ ਪਿੰਡ ਮਰ ਜੇ, ਕਿਸੇ ਨੇ ਨਹੀਂ ਆਉਣਾ।
ਬਲਰਾਜ ਸਿੰਘ ਸਨ of Harwail Singh, ਸੈਂਤੀ ਕੁ ਸਾਲ ਉਮਰ ਆ, ਬੱਚੀਆਂ ਦੋ ਨਿੱਕੀਆਂ ਨਿੱਕੀਆਂ, ਘਰ ਬਰਬਾਦ ਹੋਇਆ, ਇਕੱਲਾ ਇਕੱਲਾ ਬੱਚਾ ਹੈ। ਕਾਰਨ ਇਹ ਇੱਥੇ ਨਹੀਂ ਇਹ ਢੁਕਦਾ, ਕਾਰਨ ਇਹ ਪਿੰਡ 'ਚ ਨਸ਼ਾ ਵਿਕਦਾ ਜੀ ਬੇਸੁਮਾਰ ਚਿੱਟਾ। ਉਹ ਪਾਰਟੀ ਜਿਹੜੀ ਅੰਗਰੇਜ਼ ਸਿੰਘ ਉਹ ਚਿੱਟਾ ਵੇਚਦੀ ਆ, ਉਹਨੇ ਆਮ ਸਰੇਆਮ ਪਿੰਡ ਵਾਲਿਆਂ ਲੋਕਾਂ ਨੂੰ ਹਥਿਆਰ ਲੈ ਕੇ ਦਿੱਤੇ ਆ। ਐਮ ਐਲ ਏ ਦੀ ਸਹਿਮਤ ਅਮ- ਅੰਮ੍ਰਿਤਪਾਲ ਕੇ ਅੰਮ੍ਰਿਤਪਾਲ ਸਿੰਘ ਨਾਂ ਉਹਦਾ, ਤੇ ਪੁਲਿਸ ਵਾਲੇ ਰਲੇ ਨਾਲ ਐਸ ਐਚ ਓ ਸਾਹਿਬ ਜਿਹੜਾ ਮੌਜੂਦਾ, ਉਹ ਵੀ ਉੱਥੇ ਗੋਲੀ ਚੱਲਦੀ ਤੇ ਆਇਆ।
ਅੱਛਾ ਜੀ। ਹੂੰ।
ਉਹ ਇਹਨਾਂ ਦੀ ਸੁਣਾਈ ਕੋਈ ਨਹੀਂ ਕਰਦਾ। ਪਹਿਲਾਂ ਵੀ ਛੇ ਮਹੀਨੇ ਦੇ ਚੁੱਕੇ ਆ ਰਿਪੋਰਟ, ਹੁਣ ਵੀ, ਪਰ ਉਹ ਨਹੀਂ ਸੁਣਦਾ ਨਹੀਂ ਕੋਈ ਇਹਨਾਂ ਦੀ।
ਹੂੰ। ਤੁਹਾਡੇ ਪਰਿਵਾਰ ਚ ਕਿੰਨੇ?
ਇੱਕ ਇੱਕ ਆਦਮੀ ਅਸੀਂ ਗੁਰਦੁਆਰੇ ਮੰਦਰਾਂ 'ਚ ਜਾਈਦਾ, ਮ- ਉੱਥੇ ਅਰਦਾਸ ਕਰੀਏ ਬੱਚਾ ਦਿਓ, ਬੱਚੇ ਨੂੰ ਜਵਾਨ ਹੁੰਦਾ ਅਠਾਰਾਂ ਸਾਲ, ਅਸੀਂ ਵੇਂਦੇ ਕਿ ਸਾਨੂੰ ਰੋਟੀ ਖਵਾ ਲੂ ਬੁਢਾਪੇ 'ਚ, ਉਹਨੂੰ ਇੱਕ ਮਿੰਟ ਲੱਗਦਾ ਮਾਰਨ ਲੱਗਿਆ, ਮਾਰ ਕੇ ਗਾਂਹ ਜਾਂਦੇ ਆ। ਕੀ ਸਾਨੂੰ ਇਨਸਾਫ ਹੈ ਭਗਵੰਤ ਦੇਣ ਡਿਆ? ਅਸੀਂ ਤੇ ਆਖਿਆ ਇਹ ਸੁੱਖ ਲੈ ਆਈ ਕਿ ਚੰਗਾ ਮੁੱਖ ਮੰਤਰੀ ਆਊਗਾ ਤੇ ਸਾਨੂੰ ਮਿਲੂਗਾ ਇਨਸਾਫ। ਆਹ ਹੋਣ ਡਈ ਇਹ ਆ। ਇਹਨਾਂ ਦਾ ਇਹ ਪਹਿਲਾਂ ਵੀ ਛੱਬੀ ਬਣੀ ਆ, ਪਹਿਲਾਂ ਇਹਨਾਂ ਦੇ ਅ, ਵੱਡੇ ਤੋਂ ਵੱਡੇ ਕਾਫੀ ਬੰਦੇ ਇਹਨਾਂ ਦੇ ਤੇ ਪਰਚਾ ਨਹੀਂ ਉਹਨਾਂ ਨੇ ਬਣਤਾ।
ਹੂੰ।
ਹੁਣ ਇਹ ਪਰਚਾ ਨਹੀਂ ਬਣ ਸਕਦਾ ਐਮਐਲਏ ਸਾਹਿਬ ਨੇ। ਪੁਰਾਣੀ ਰੰਜਿਸ਼? ਹਾਂ, ਉਹਨਾਂ ਦੇ ਉਹ ਚੱਲਦਾ, ਉਹ ਇਹਨਾਂ ਦੇ ਚੱਲਦਾ ਆਉਣ ਡਿਆ ਝਗੜਾ ਪਿੰਡ ਦਾ। ਇਹ ਜਿਹੜੇ ਆ ਸੱਤ ਅੱਠ ਦਾਖਲ ਹੋਏ ਆ ਤੇ ਕੁਝ ਇਹ ਜਿਹੜੇ ਮਰੇ ਆ, ਇੱਕ ਬਾਬੇ ਦੀ ਔਲਾਦ ਹੈ ਤੇ ਇਹਨਾਂ ਦਾ ਹੋਇਆ ਤੇ ਉਹ ਦੂਜਾ ਪਾਰਟੀ ਆ, ਉਹ ਪਤਾ ਨਹੀਂ ਚਾਹੁੰਦਾ ਕੀ ਆ, ਖਤਮ ਆ। ਜਿਹੜੇ ਉਹ ਨਾਲ ਉਹ ਮਰੇ, ਅਮਲੀ ਜੇ ਮਰੇ ਆ, ਤੇ ਉਹ ਗਾਂਹ ਕਰਤੇ ਉਹਨੇ। ਆਪ ਪਿੱਛੇ ਹੋਇਆ ਗੋਲੀ ਚਲਾਉਂਦਾ, ਆਪ ਸਾਈਡ ਤੋਂ ਗੋਲੀ ਚਲਾਉਂਦਾ ਸੀ, ਦੱਸਣ ਵਾਲੇ ਦੱਸਦੇ।
ਜਿਵੇਂ ਅ, ਤੁਸੀਂ ਅ, ਜਾਣਦੇ ਕਿ ਜੁਲਾਈ ਸੱਤ ਦੋ ਹਜ਼ਾਰ ਚੌਵੀ ਨੂੰ ਲਾਈਟਾਂ ਵਾਲੀ ਚੌਂਕ ਸ਼੍ਰੀ ਹਰਗੋਬਿੰਦਪੁਰ ਪੁਲਿਸ ਸਟੇਸ਼ਨ ਦਾ ਜੋ ਏਰੀਆ ਹੈਗਾ, ਉੱਥੇ ਅ, ਦੋ ਧਿਰਾਂ ਦੇ ਵਿੱਚ ਆਪਸ ਝਗੜਾ ਹੋਇਆ ਸੀਗਾ। ਉਹਦੇ ਵਿੱਚ ਇੱਕ ਧਿਰ ਦੇ ਅ, ਇੱਕ ਮੇਜਰ ਸਿੰਘ ਹੈਗੇ ਔਰ ਦੂਜੇ ਧਿਰ ਦੇ ਇੱਕ ਅੰਗਰੇਜ਼ ਸਿੰਘ ਜੀ। ਤੋ ਇਹਨਾਂ ਦੀ ਅ, ਇੱਕ ਜ਼ਮੀਨ ਦੇ ਵਿੱਚ ਪਾਣੀ ਦਾ ਖਾਲ ਨੂੰ ਲੈ ਕੇ ਡਿਸਪਿਊਟ ਚੱਲ ਰਿਹਾ ਸੀਗਾ। ਇਹਦੇ ਰਿਗਾਰਡਿੰਗ ਆਲਰੇਡੀ ਪੁਲਿਸ ਨੇ ਕਾਰਵਾਈ ਵੀ ਕੀਤੀ ਸੀਗੀ, ਇਹਨੇ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਸੀਗਾ। ਲੇਕਿਨ ਕੱਲ ਜੋ ਹੈਗਾ, that is on seventh of July, ਉੱਥੇ ਅ, ਇਹਨਾਂ ਦੀ ਹੀਟ ਆਫ the moment ਦੇ ਵਿੱਚ ਆਪਸ 'ਚ ਦੋਵਾਂ ਦੀ ਅ, ਝਗੜਾ ਹੋ ਗਈ ਔਰ ਦੋਵੇਂ ਪਾਸੇ ਜੋ ਹੈਗਾ ਇੱਕ ਇੱਕ ਪਾਸੇ ਅ, ਤਕਰੀਬਨ ਅੱਠ ਨੌਂ ਲੋਕੀ ਸੀਗੇ ਔਰ ਦੂਜੇ ਪਾਸੇ ਜੋ ਹੈਗੇ ਉਹ ਚਾਰ ਲੋਕੀ ਸੀ। ਇਹਨਾਂ ਦੇ ਆਪਸ 'ਚ ਜਦੋਂ ਇਹ ਅ, ਤੇਜ਼ਧਾਰ ਹਥਿਆਰ ਔਰ ਜੋ ਵੈਪਨਸ ਦੇ ਨਾਲ ਆਪਸ 'ਚ ਝਗੜਾ ਹੋ ਗਿਆ, ਉਹਦੇ ਕਰਕੇ ਟੋਟਲ ਚਾਰ ਅ, ਲੋਕਾਂ ਦੀ ਅਨਫੋਰਚੂਨੇਟਲੀ ਡੈਥ ਹੋ ਚੁੱਕੀ ਹੈ ਔਰ ਦੋ ਇੱਕ ਧਿਰ ਦੇ ਹੈਗੇ ਆ, ਦੂਜੇ ਦੋ ਜੋ ਹੈਗੇ ਉਹ ਦੂਜੇ ਧਿਰ ਦੇ। ਇਹ ਸਾਰੇ ਹੀ ਇੱਕੋ ਹੀ ਪਿੰਡ ਦੇ ਹੈਗੇ, ਵਿਠਵਾ ਪਿੰਡ ਦੇ। ਔਰ ਜੋ ਬਾਕੀ ਅੱਠ ਲੋਕ ਹੈ ਜੋ ਜ਼ਖਮੀ ਨੇ, ਉਹ ਅ, ਹੁਣ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਉਹਨਾਂ ਦੀ ਜੇਰੇ ਇਲਾਜ ਹੈਗੇ ਔਰ ਸਾਰੇ ਹੀ ਜੋ ਹੈ ਉਹ ਆਊਟ ਆਫ ਡੇਂਜਰ ਹੈਗੇ ਜੀ ਐਜ਼ ਆਫ now. ਇੱਕ ਜੋ ਹੈਗੇ ਤਰੀਕੇ ਦੀ ਜੋ ਅ, ਅਸਲੇ ਜੋ ਚੱਲੇ ਆ, ਉਹਦੇ ਵਿੱਚ ਇੱਕ ਬਾਰਾਂ ਬੋਰ ਦੇ ਵੀ ਹੈਗੀ ਆ, ਤਿੰਨ ਸੌ ਪੰਦਰਾਂ ਵੀ ਹੈਗੀ ਆ ਔਰ ਰਿਵਾਲਵਰ ਵੀ ਹੈ। ਜੋ ਇਹ ਬਾਰਾਂ ਬੋਰ ਵਗੈਰਾ ਦੀ ਹੁੰਦੀ ਹੈ, ਉੱਤੇ ਉਹ ਸ਼ਰੇ ਜਿਨ੍ਹਾਂ ਨੂੰ ਪੈਲੇਟਸ ਜਿਨ੍ਹਾਂ ਨੂੰ ਕਹਿੰਦੇ ਆ ਜੀ, ਉਹ ਬਹੁਤ ਛੋਟੇ ਜਿਹੇ ਹੁੰਦੇ ਆ ਤੇ ਜਦੋਂ ਉਹ ਲੱਗਦੇ ਵੀ ਹੈ ਤਾਂ ਫਿਰ ਉਹ ਅ, ਫੈਲ ਜਾਂਦੇ ਆ, ਤਾਂ ਫਿਰ ਇੰਨਾ ਇੰਨਾ ਲੱਗਦਾ ਹੈ ਕਿ ਬਹੁਤ ਜ਼ਿਆਦਾ ਇਹ ਹੈ ਅ, ਗੋਲੀ ਲੱਗੇ ਹੋਏ। ਤਕਰੀਬਨ ਜੋ ਆਪਣੇ ਖਾਲੀ ਖੋਲ ਜੋ ਸਾਨੂੰ ਉੱਥੇ ਮੌਕੇ ਤੋਂ ਮਿਲੇ ਆ ਔਰ ਜੋ ਅ, ਜ਼ਿੰਦਾ ਰੌਂਦ ਜੋ ਮਿਲਿਆ, ਉਹ ਤਕਰੀਬਨ ਅ, ਤੀਹ ਦੇ ਕਰੀਬ ਜੋ ਹੈਗਾ ਉਹ ਗੋਲੀ ਗੋਲੀ ਦੇ ਜੋ ਸਾਨੂੰ ਅ, ਅ, ਮਿਲੇ ਹੈਗੇ ਜੀ ਅੱਗੇ ਦੀ। ਔਰ ਇਹਦੇ ਵਿੱਚ ਇਨਫੋਰਮੇਸ਼ਨ ਇਹ ਤਕਰੀਬਨ ਪੰਜ ਮਿੰਟ ਦਾ ਅ, ਚੱਲਿਆ ਜੀ ਆਪਸ 'ਚ ਜੋ ਇਹਨਾਂ ਦੀ ਝਗੜਾ ਹੋਈ ਹੈ। ਉਹਦੇ ਵਿੱਚ ਇਮੀਡੀਏਟਲੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਦੋ ਧਿਰਾਂ ਦੇ ਵਿੱਚ ਆਪਸ 'ਚ ਝਗੜਾ ਹੋ ਰਹੀ ਹੈਗੀ। ਤੋ ਅ, ਕਿਉਂਕਿ ਅ, ਸ਼ਾਮ ਦਾ ਸਮਾਂ ਸੀਗਾ, ਤੋ ਆਪਣਾ ਇਹ ਜ਼ਿੰਮੇਵਾਰੀ ਸੀ ਕਿ ਪੈਟਰੋਲਿੰਗ ਪਾਰਟੀ ਜੋ ਹੈ ਆਲਰੇਡੀ ਉਹ ਬਾਹਰ ਸੀਗੇ, ਐਸਐਚਓ ਸਾਹਿਬ ਆਪ ਪੈਟਰੋਲਿੰਗ ਤੇ ਸੀਗੇ। ਕਿਉਂਕਿ ਉਹ ਬਾਹਰ ਸੀਗੇ ਤਾਂ ਫਿਰ ਇਮੀਡੀਏਟਲੀ ਜਦੋਂ ਇਨਫੋਰਮੇਸ਼ਨ ਮਿਲੀ ਆ, ਦੋ ਮਿੰਟ ਦੇ ਅੰਦਰ ਅੰਦਰ ਉਹ ਉੱਥੇ ਅ, ਪਹੁੰਚ ਗਏ ਸੀਗੇ ਸੀਨ ਆਫ ਕ੍ਰਾਈਮ ਦੇ ਉੱਤੇ। ਔਰ ਇਹਦੇ ਦੌਰਾਨ ਜੋ ਹੈਗਾ ਇੱਕ ਗੋਲੀ ਜੋ ਹੈ ਉਹ ਅ, ਪੁਲਿਸ ਤੇ ਆਪਣੇ ਐਸਐਚਓ ਸਾਹਿਬ ਦੇ ਗੱਡੀ ਤੇ ਵੀ ਅ, ਲੱਗੀ ਹੋਈ ਹੈਗੀ। ਔਰ ਕਿਉਂਕਿ ਪੁਲਿਸ ਉੱਤੇ ਟਾਈਮਲੀ ਪਹੁੰਚ ਗਏ ਹੈਗੇ ਤਾਂ ਫਿਰ ਇਹ ਤੋਂ ਵੀ ਵੱਡਾ ਨੁਕਸਾਨ ਹੋਣ ਤੋਂ ਉੱਥੇ ਬਚਾਅ ਹੋ ਗਿਆ। ਔਰ ਜਿਨ੍ਹਾਂ ਦੀ ਅ, ਅ, ਜ਼ਖਮੀ ਹੋ ਗਏ ਸੀਗੇ, ਜਿਨ੍ਹਾਂ ਨੇ ਜ਼ਖਮੀ ਹੋ ਗਏ ਸੀ, ਉਹਨਾਂ ਨੂੰ ਇਮੀਡੀਏਟਲੀ ਜੋ ਨਜ਼ਦੀਕੀ ਜੋ ਹਸਪੀਟਲ ਸੀਗੇ ਉੱਥੇ ਪਹੁੰਚਾਇਆ ਗਿਆ ਸੀਗਾ ਜੀ।